ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚ ਚੱਲ ਜਾਂਦੀ ਜਾਰੀ ਹੈ ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟਪਿੰਡ ਹੈਗਾ ਹੈ ਉੱਥੇ ਵੀ ਅਸੀਂ ਡੈਮੋਲੇਸ਼ਨ ਜਿਹੜੀ ਕੀਤੀ ਸੀਗੀ ਪੁਲਾਥਲਕੇ ਚ ਉਸ ਤੋਂ ਬਾਅਦ ਅਸੀਂ ਸੁਲਤਾਨ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ ਉੱਥੇ ਵੀ ਅਸੀਂ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ ਉਸਾਰੀਆਂ ਜਿਹੜੀ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ ਚੱਲਿਆ ਰਹੇ ਆ ਇਹ ਜਿਹੜੀ ਕਾਰਵਾਈ ਹੈ ਇਹ ਬੀਡੀਪੀ ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਆ ਜਿਹੜਾ ਇਹ ਜਿਹੜਾ ਘਰ ਹੈ ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਕਿ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ 7 ਮੁਕਦਮੇ ਐਨਡੀਪੀਐਸ ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਵੀ ਦਰਜ ਹਨ ਸੁਰਜੀਤ ਸਿੰਘ ਦੀ ਵਾਈਫ ਜਿਹੜੀ ਬਿੱਲੋ ਹੈ ਉਹਦੇ ਉੱਤੇ ਵੀ 4 ਮੁਕਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ ਉਹਦੇ ਉੱਤੇ ਵੀ ਜਿਹੜੇ 7 ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕਦਮੇ ਉਹ ਦਰਜ ਸਿਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਨੇ ਦਸ਼ਾ ਦੇ ਨਾਲ ਪ੍ਰਭਾਵਤ ਨੇ ਜ਼ਿਕਰ ਗੱਲ ਕਰੀਏ ਸੁਲਤਾਨਪੁਰ ਲੋਧੀ ਹਲਕੇ ਦੀ ਤੇ ਇੱਥੇ ਵੀ ਲਾਟੀਆਂਵਾਲ, ਸੋਪੀ ਬਨਿਆਲਾ ਸੇਚਾ ਅਜੇ ਤਾਂ ਗੜ ਮੰਨੇ ਜਾਂਦੇ ਨੇ ਜਿਹੜੇ 7-7 ਮੰਦਰਾ ਹੋਣਗੀਆਂ ਜਿਹੜੀਆਂ ਜਿਹੜੀਆਂ ਇੱਥੇ ਬਣਿਆ ਗਏ ਨੇ ਉਹਨਾਂ ਉੱਤੇ ਪੀਲਾ ਪੰਜਾ ਕਦੋਂ ਚੱਲ ਜਾ ਰਿਹਾ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਹ ਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ ਇਹਨਾਂ ਦੀਆਂ ਕੋਟੀਆਂ ਜਾ ਰਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜप्त ਹੋ ਰਹੀਆਂ ਕਿ ਨਹੀਂ ਨਹੀਂ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਾ ਬਦ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦਾਂ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ 1.5 ਕਰੋੜ ਦੀ ਜਿਹੜੀ ਜਾਇਦਾਦਾਂ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਅਸੀਂ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਮ ਪੈਰਲਲੀ ਚੱਲ ਰਿ ਤੇ ਜਿੱਦਾਂ ਇਹਨੂੰ ਕਿਸੇ ਮੁਕਦਮੇ 'ਚ ਸਜ਼ਾ ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ। ਜਿਹੜੇ ਆਰੋਪੀ ਨੇ ਹੁਣ ਬਿਲਾਸ ਜੇਤ ਨੇ ਇਹ ਕਿਤੇ ਜੀ। ਹਾਂ, ਆਰੋਪੀ ਅਜੇ ਜੇਲ੍ਹ ਚ ਹੈਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ। ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਸੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ 'ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਹੈ। ਉਹਨੂੰ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ ਕਾਬੂ ਕਰਾਂਗੇ। ਸਰ ਬਹੁਤ ਵਧੀਆ ਪ੍ਰਸ਼ਾਸਨ ਕਰ ਰਹੀ ਹੈ ਕਾਰਵਾਈ। ਉਹਨਾਂ ਦੀ ਸਹਿਯੋਗ ਨਾਲ ਸਾਡੇ ਪਿੰਡ ਜੋ ਵੀ ਨਸ਼ਾ ਵੇਚੂਗਾ ਉਹਦਾ ਇਦਾਂ ਹੀ ਹਾਲਤ ਹੋਊਗੀ ਜੋ ਕਰੂਗਾ ਉਹਨੂੰ ਨਸ਼ਾ ਛਡਾਊ ਕੇਂਦਰ ਜੇ ਸਰਕਾਰ ਨੇ ਮਦਦ ਕੀਤੀ ਆ ਜੋ ਬੱਚੇ ਜਾ ਰਹੇ ਨਸ਼ਾ ਕਰਦੇ ਸੀਗੇ ਭੇਜ ਰਹੇ ਆ ਭਾਈ ਗੁਰਜੀ ਕੀ ਖਾਲਸਾ ਵਾਹਿਗੁਰੂ ਇੱਥੇ ਅੱਜ ਜਿਹੜਾ ਪੀਲਾ ਪੰਝਾ ਚੱਲਿਆ ਆ ਹਾਂਜੀ ਸਹੀ ਮਹਿਸੂਸ ਕਰਦੇ ਹੋ ਹਾਂਜੀ ਹਾਂਜੀ ਸਹੀ ਕਰਦੇ ਆ ਜੀ ਕਿਹੜੇ ਲੋਕ ਸਨ ਸਨ ਨਸ਼ਾ ਤਸਕਰ ਸੀਗੇ ਹਾਂਜੀ ਅੱਛਾ ਹੋਰ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੈ ਹਾਂ ਹੁਣ ਬਹੁਤ ਫਰਕ ਪੈ ਗਿਆ ਜੀ ਅੱਛਾ ਹਾਂਜੀ 90% ਫਰਕ ਪੈ ਗਿਆ ਕੋਈ ਪੀਣ ਵਾਲਾ ਹੋਊਗਾ ਹੋਊਗਾ ਨਹੀਂ ਵੇਚਣ ਵਾਲੇ ਨਹੀਂ ਗਿਆ ਹੁਣ ਜਿਹਨਾਂ ਲੋਕਾਂ ਨੇ ਆਲੀਸ਼ਾਨ ਮਕਾਨ ਬਣਾਏ ਨੇ ਘਰ ਬਣਾਏ ਨੇ ਨਸ਼ਾ ਵਿੱਚ ਕੇ ਹਾਂਜੀ ਮੰਨ ਕਰਦੇ ਹੋ ਕਿ ਉਹਨਾਂ ਦੇ ਉੱਤੇ ਘਰਾਂ ਦੇ ਪੀਲਾ ਪੰਜਾ ਚੱਲੇ ਹਾਂਜੀ ਹਾਂਜੀ ਚੱਲੇ ਜ਼ਰੂਰ ਚੱਲੇ ਜੀ ਹਾਂਜੀ ਕਿੰਨੇ ਘਰ ਹੋਣਗੇ ਅਜਿਹੇ ਬਣ ਜੇ ਸਰ ਹੋ ਗਏ ਹੈਗੇ ਆ 10 15 ਘਰ ਹਾਂਜੀ